Valtoha ਨੇ ਦੇਰੀ ਤੇ ਸਵਾਲ ਚੱਕੇ ਨੇ। Valtoha ਨੇ ਸਿੰਘ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ ਕਿ ਸੁਖਬੀਰ ਬਾਦਲ ਤੇ ਫੈਸਲਾ ਜਲਦ ਲਿਆ ਜਾਵੇ। ਉਹਨਾਂ ਕਿਹਾ ਕਿ ਪਤਾ ਨਹੀਂ ਕਿਉਂ ਇਹ ਮਾਮਲਾ ਲਟਕਾਇਆ ਜਾ ਰਿਹਾ ਹੈ। Valtoha ਨੇ ਕਿਹਾ ਕਿ ਦੇਰੀ ਕਰਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੂੰ ਬਲ ਮਿਲਦਾ ਹੈ। Valtoha ਨੇ ਕਿਹਾ ਹੈ ਕਿ ਮੈਂ ਨਿੱਜੀ ਤੌਰ ਤੇ ਇਹ ਮੰਗ ਕਰ ਰਿਹਾ ਹਾਂ, ਇਹ ਪਾਰਟੀ ਵੱਲੋਂ ਕੀਤੀ ਮੰਗ ਨਹੀਂ ਹੈ। ਹਾਲਾਂਕਿ ਇਹ ਸਪਸ਼ਟ ਕੀਤਾ ਉਹਨਾਂ ਨੇ, ਇੱਕ ਪੋਸਟ ਸਾਂਝੀ ਕੀਤੀ ਹੈ ਔਰ ਪੋਸਟ ਦੇ ਵਿੱਚ virsa singh valtoha ਨੇ ਕਿਹਾ ਹੈ ਕਿ ਇਹ ਮੇਰੇ ਮਨ ਦੇ ਵਲਵਲੇ ਨੇ ਜੋ ਮੈਂ ਸਾਂਝੇ ਕਰ ਰਿਹਾ ਹਾਂ। ਉਹਨਾਂ ਕਿਹਾ ਕਿ ਕਾਫੀ ਦਿਨਾਂ ਤੋਂ ਆਮ ਸੰਗਤ ਵੱਲੋਂ ਮੈਨੂੰ ਸਵਾਲ ਕੀਤੇ ਜਾਂਦੇ ਆ, ਮੇਰੇ ਵਰਗਿਆਂ ਨੂੰ ਸਵਾਲ ਕੀਤੇ ਜਾਂਦੇ ਆ, ਜਥੇਦਾਰ ਸਾਹਿਬਾਨ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸਜ਼ਾ ਲਾਉਣ 'ਚ ਇੰਨੀ ਦੇਰੀ ਕਿਉਂ ਹੋ ਰਹੀ ਹੈ। ਅੱਗੇ virsa singh valtoha ਨੇ ਲਿਖਿਆ ਹੈ ਕਿ ਇਹ ਜਥੇਦਾਰ ਸਾਹਿਬਾਨ ਦਾ ਅਧਿਕਾਰ ਖੇਤਰ ਹੈ ਤੇ ਇਸ ਸੰਬੰਧੀ ਫੈਸਲਾ ਜਥੇਦਾਰ ਸਾਹਿਬਾਨ ਨੇ ਹੀ ਲੈਣਾ ਹੈ, ਪਰ ਪਤਾ ਨਹੀਂ ਇਸ ਮਾਮਲੇ ਨੂੰ ਜਥੇਦਾਰ ਸਾਹਿਬਾਨ ਵੱਲੋਂ ਬਿਨਾਂ ਕਿਸੇ ਕਾਰਨ ਕਿਉਂ ਲਮਕਾਇਆ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਇਹੀ ਜਵਾਬ ਦਿੰਦਾ ਹਾਂ। ਉਹਨਾਂ ਕਿਹਾ ਕਿ ਇਹ ਵੀ ਸੱਚ ਹੈ ਕਿ ਇਸ ਵੇਲੇ ਸਾਰੇ ਸਿੱਖ ਸੰਗਤ ਦੀ ਨਜ਼ਰ ਇਸ ਮਸਲੇ ਵੱਲ ਲੱਗੀ ਹੋਈ ਹੈ। ਸਾਰੇ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਕੇਸ ਦੀ ਸੁਣਵਾਈ ਜਲਦ ਕੀਤੀ ਜਾਵੇ। ਅੱਗੇ virsa singh valtoha ਨੇ ਲਿਖਿਆ ਹੈ ਕਿ ਸੁਖਬੀਰ ਬਾਦਲ ਵੱਲੋਂ ਉਸ ਵਿਰੁੱਧ ਧਾਰਮਿਕ ਤੇ ਰਾਜਨੀਤਿਕ ਧਰਮ ਨਿਭਾਉਣ 'ਚ ਹੋਈਆਂ ਅਵਗਿਆਵਾਂ ਸੰਬੰਧੀ Shri Akal Takht sahib ਤੇ ਆਈ ਦਰਖਾਸਤ ਵਿੱਚ ਦਰਜ ਇੱਕ ਇੱਕ ਦੋਸ਼ ਨੂੰ ਉਹਨਾਂ ਨੇ ਬਿਨਾਂ ਦਲੀਲ ਤੇ ਬਿਨਾਂ ਸਫਾਈ ਤੋਂ ਸਵੀਕਾਰ ਕਰ ਲਿਆ। ਅੱਗੇ ਗੁਰਬਾਣੀ ਦੀ ਇੱਕ ਤੁਕ ਲਿਖੀ ਹੈ virsa singh valtoha ਨੇ ਔਰ ਅੱਗੇ ਲਿਖਿਆ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਤਨਖਾਹੀਆ ਕਰਾਰ ਦਿੱਤੇ ਜਾਣ ਵਾਲੇ ਮਸਲੇ 'ਚ ਦੇਰੀ ਹੋਣ ਬਾਰੇ ਜਿੱਥੇ ਸਿੱਖ ਸੰਗਤ ਤੇ ਆਮ ਲੋਕਾਂ 'ਚ ਇਸ ਸੰਬੰਧੀ ਆਮ ਹੀ ਚਰਚਾ ਚੱਲ ਰਹੀ ਹੈ, ਉੱਥੇ ਹੁਣ ਮੀਡੀਆ 'ਚ ਵੀ ਇਸ ਦੇਰੀ ਨੂੰ ਲੈ ਕੇ ਰਿਪੋਰਟਿੰਗ ਸ਼ੁਰੂ ਹੋ ਗਈ ਹੈ। ਸਤਿਕਾਰਯੋਗ ਸਿੰਘ ਸਾਹਿਬਾਨ ਦਾ ਇਹ ਪੂਰਨ ਅਧਿਕਾਰ ਹੈ ਕਿ ਉਹਨਾਂ ਨੇ ਮਰਿਆਦਾ ਅਨੁਸਾਰ ਕਦੋਂ ਤੇ ਕੀ ਫੈਸਲਾ ਲੈਣਾ ਹੈ। ਸਿੰਘ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਸੁਖਬੀਰ ਬਾਦਲ ਦੇ ਮਸਲੇ ਸੰਬੰਧੀ ਕਿਰਪਾ ਕਰਕੇ ਹੁਣ ਹੋਰ ਦੇਰੀ ਨਹੀਂ ਕਰਨੀ ਚਾਹੀਦੀ, ਸਗੋਂ ਪੰਥਕ ਮਰਿਆਦਾ ਤੇ ਪਰੰਪਰਾਵਾਂ ਮੁਤਾਬਕ ਅੰਤਮ ਫੈਸਲੇ ਦੀ ਸੁਣਵਾਈ ਜਲਦੀ ਹੋ ਜਾਣੀ ਚਾਹੀਦੀ ਹੈ। ਔਰ ਲਾਸਟ ਤੇ ਇਹ ਵੀ ਲਿਖਿਆ ਬ੍ਰੈਕਟ ਦੇ ਵਿੱਚ ਕਿ ਇਹ ਮੇਰੇ ਜਾਤੀ ਵਲਵਲੇ ਨੇ, ਕਿਰਪਾ ਕਰਕੇ ਮੇਰੇ ਇਹਨਾਂ ਵਿਚਾਰਾਂ ਨੂੰ ਸ਼੍ਰੋਮਣੀ akali dal ਜਾਂ ਕਿਸੇ ਹੋਰ ਨਾਲ ਜੋੜ ਕੇ ਨਾ ਦੇਖਿਆ ਜਾਵੇ। ਸੋ virsa singh valtoha ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ virsa singh valtoha। Valtoha ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਤੁਹਾਡੀ ਪੋਸਟ ਮੈਂ ਪੜ੍ਹ ਰਿਹਾ ਸੀ, ਦੇਖੀ ਹੈ ਅਸੀਂ ਜੋ ਕੁਝ ਤੁਸੀਂ ਉਸ ਦੇ ਵਿੱਚ ਲਿਖਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਵਜ੍ਹਾ ਹੈ, ਕਿਉਂ ਹੁਣ ਤੱਕ ਫੈਸਲਾ ਨਹੀਂ ਲਿਆ ਗਿਆ? ਕੋਈ ਦਬਾਅ ਹੈ ਕਿਸੇ ਤਰ੍ਹਾਂ ਦਾ?
ਦੇਖੋ, ਇਹੋ ਜਿਹੀ ਗੱਲ ਤੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਸਰਵਉੱਚ ਤਖਤ ਹੈ ਔਰ ਉੱਥੇ ਬੈਠੀ ਹੋਈ ਸ਼ਖਸੀਅਤ ਪੰਥ ਵਾਸਤੇ, ਮੇਰੇ ਵਾਸਤੇ ਬਹੁਤ ਸਤਿਕਾਰਯੋਗ ਹੈ।
ਹੂੰ ਹੂੰ ਹੂੰ
ਜਿੰਨੇ ਵੀ ਸਿੰਘ ਸਾਹਿਬਾਨ ਨੇ, ਜਥੇਦਾਰ ਸਾਹਿਬਾਨ ਨੇ, ਇੱਕ ਸਿੱਖ ਹੋਣ ਦੇ ਨਾਤੇ ਮੇਰੇ ਵਾਸਤੇ ਸਤਿਕਾਰਤ ਨੇ।
ਜੀ।
ਪਰ ਕਿਉਂਕਿ ਦੇਖੋ ਬਰਾੜ ਸਾਹਿਬ, ਤੁਸੀਂ ਵੀ ਸਮਾਜ 'ਚ ਰਹਿੰਦੇ ਜੇ, ਮੈਂ ਵੀ ਸਮਾਜ 'ਚ ਰਹਿੰਦਾ ਹੈ, ਤੁਹਾਡਾ ਵੀ ਰੋਜ਼ਾਨਾ ਹੀ ਸੈਂਕੜੇ ਲੋਕਾਂ ਨਾਲ ਵਾਹ ਪੈਂਦਾ ਤੇ ਸਾਡਾ ਵੀ ਬੜੀ ਵੱਡੀ ਗਿਣਤੀ 'ਚ ਵਾਹ ਪੈਂਦਾ ਹੈ। ਤੇ ਲੋਕਾਂ ਦੇ ਫੋਨ ਵੀ ਆਉਂਦੇ ਆ ਕਿ ਯਾਰ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਇਹ ਕਿਉਂ ਨਹੀਂ ਫੈਸਲਾ ਕੀਤਾ ਜਾ ਰਿਹਾ, ਜਦੋਂ ਕਿ 30 ਅਗਸਤ ਨੂੰ ਉਹਦੇ ਵਿਰੁੱਧ ਫੈਸਲਾ ਆਉਂਦਾ ਹੈ ਤੇ ਉਹ 31 ਤਰੀਕ ਨੂੰ ਹੀ ਪੇਸ਼ ਹੋ ਜਾਂਦਾ ਹੈ। ਤੇ ਹੁਣ 31 ਤਰੀਕ ਤੋਂ ਲੈ ਕੇ ਸਵਾ ਮਹੀਨਾ ਹੋ ਗਿਆ ਤੇ ਸਵਾ ਮਹੀਨੇ ਦੇ ਵਿੱਚ ਜਿਹੜਾ ਆ ਤੁਸੀਂ ਮਤਲਬ ਕੋਈ ਕਦਮ ਅਗਲਾ ਨਾ ਚੁੱਕਿਆ ਜਾਵੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ, ਮੈਂ ਤਾਂ ਬੇਨਤੀ ਕਰ ਰਿਹਾ। ਹੁਣ ਦੇਖੋ, ਸਭ ਤੋਂ ਪਹਿਲੀ ਤੇ ਗੱਲ ਹੈ ਕਿ ਆਮ ਚਰਚਾ ਲੋਕਾਂ 'ਚ ਹੁਣ ਮੀਡੀਆ 'ਚ ਵੀ ਗੱਲ ਉੱਠਣੀ ਸ਼ੁਰੂ ਹੋ ਗਈ, ਜਿਸ ਤਰ੍ਹਾਂ ਕਿ ਅੱਜ ਹਿੰਦੁਸਤਾਨ ਟਾਈਮਜ਼ ਦੇ ਵਿੱਚ ਖਬਰ ਲੱਗੀ ਹੈ, ਇਸ ਤਰ੍ਹਾਂ ਹੀ ਕੁਝ ਹੋਰ ਜਿਹੜੇ ਪ੍ਰਿੰਟ ਮੀਡੀਆ ਉਹਨਾਂ ਦੇ ਵਿੱਚ ਵੀ ਖਬਰਾਂ ਆਉਂਦੀਆਂ ਰਹੀਆਂ ਨੇ ਇਸ ਮੁਤਲਕ। ਤੇ ਫਿਰ ਜਦੋਂ ਅਜਿਹੀ ਚਰਚਾ ਛਿੜਦੀ ਹੈ ਤੇ ਸਾਨੂੰ ਸਵਾਲ ਕੀਤੇ ਜਾਂਦੇ ਹੈ ਕਿ ਅਜਿਹੀ ਦੇਰੀ ਕਿਉਂ ਹੋ ਰਹੀ ਹੈ। ਤੇ ਇੱਕ ਦੂਸਰਾ ਸਵਾਲ ਵੀ ਜਿਹੜਾ ਬਰਾੜ ਸਾਹਿਬ ਬੜਾ ਤੁਸੀਂ ਉਤੋਂ ਆਪ ਹੀ ਅੰਦਾਜ਼ਾ ਲਾ ਲਿਆ ਜੇ, ਜਾਂ ਜਿਹੜੇ ਉਹ ਸੱਜਣ ਨੇ ਜਿਹੜੇ ਕਿੰਤੂ ਪਰੰਤੂ ਬਾਦਲ ਪਰਿਵਾਰ ਤੇ ਕਰਦੇ ਰਹੇ ਕਿ ਬਾਦਲ ਤੇ ਬਾਦਲਾਂ ਤੋਂ ਬਿਨਾਂ ਤੇ ਜਥੇਦਾਰ ਟਸ ਤੋਂ ਮਸ ਨਹੀਂ ਹੁੰਦੇ। ਠੀਕ ਹੈ ਕਿ ਬਾਦਲਾਂ ਤੋਂ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਆ, ਕਟਹਿਰੇ 'ਚ ਖੜੇ ਕੀਤੇ, ਉਹ ਹਾਜ਼ਰ ਹੋਏ ਨੇ, ਹੋਣਾ ਵੀ ਚਾਹੀਦਾ ਹੈ ਔਰ ਸਮਰਪਣ ਭਾਵਨਾ ਦੇ ਨਾਲ ਹੋਣਾ ਚਾਹੀਦਾ ਹੈ। ਪਰ ਜਿਸ ਤਰੀਕੇ ਦੇ ਨਾਲ ਮੇਰਾ ਖਿਆਲ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਹਾਂਜੀ, ਤੇ ਮੇਰਾ ਖਿਆਲ ਹੈ ਕਿ ਮੈਂ ਤਾਂ ਅਜੇ ਤੱਕ ਇਤਿਹਾਸ 'ਚ ਦੇਖਿਆ ਨਹੀਂ ਕਿਸੇ ਨਾਲ ਕਿ Shri Akal Takht sahib ਦੀ ਫਸੀਲ ਤੋਂ ਜਿਸ ਸਿੱਖ ਦੇ ਵਿਰੁੱਧ ਸੁਣਵਾਈ ਕੀਤੀ ਗਈ ਹੈ ਕਿ ਤੇਰੇ ਵਿਰੁੱਧ ਆ ਮਸਲੇ ਨੇ ਤੇ ਤੈਨੂੰ ਇਹਨਾਂ ਕਰਕੇ ਤਨਖਾਹੀਆ ਕਰਾਰ ਦਿੱਤਾ ਜਾਂਦਾ, ਤੂੰ 15 ਦਿਨਾਂ 'ਚ ਪੇਸ਼ ਹੋ, ਆਪਦਾ ਸਪਸ਼ਟੀਕਰਨ ਦੇ। ਉਹ 15 ਕੀ 15 ਘੰਟਿਆਂ 'ਚ ਜਾ ਕੇ ਪੇਸ਼ ਹੋ ਜਾਂਦਾ ਹੈ। ਤੇ ਉਹ ਕਿਉਂ ਨਹੀਂ ਫਿਰ ਕੀਤਾ ਜਾ ਰਿਹਾ? ਕੀ ਕਾਰਨ ਹੈ ਕਿ ਜਥੇਦਾਰ ਸਾਹਿਬਾਨ ਕੋਲ ਸਮਾਂ ਹੈ ਨਹੀਂ? ਮੈਂ ਕੋਈ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਖੜੋ ਕੇ ਨਹੀਂ ਗੱਲ ਕਰ ਰਿਹਾ, ਮੈਂ ਇੱਕ ਸਿੱਖ ਹੋਣ ਦੇ ਨਾਤੇ, ਕਿਉਂਕਿ ਸਾਡੀਆਂ ਪਰੰਪਰਾਵਾਂ ਨੇ, ਸਾਡੀਆਂ ਰਵਾਇਤਾਂ ਨੇ, ਸਾਡੀ ਮਰਿਆਦਾ ਆ, ਤੇ ਜੇ ਇਸੇ ਗੱਲ ਤੇ ਕਿੰਤੂ ਪਰੰਤੂ ਉੱਠਣ, ਹੁਣ ਕਈ ਇਹ ਵੀ ਕਹੀ ਜਾਂਦੇ ਆ ਕਿ ਯਾਰ ਬਾਦਲ ਹੀ ਲੇਟ ਕਰਾ ਰਹੇ ਆ, ਬਾਦਲ ਚਾਹੁੰਦੇ ਆ ਕਿ ਲੇਟ ਹੋ ਜੇ। ਦੱਸੋ, ਉਧਰੋਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਮੈਰਿਜ ਰੱਖੀ ਹੋਈ ਹੈ, ਮੇਰਾ ਖਿਆਲ ਹੈ ਕਿ ਨੇੜੇ ਹੀ ਹੈ ਉਹ ਵੀ। ਹੁਣ ਇੱਕ ਬਾਪ ਦੀ ਬੇਟੀ ਦੀ ਸ਼ਾਦੀ ਰੱਖੀ ਹੋਈ ਹੈ ਤੇ ਉਸ ਬਾਪ ਨੂੰ ਜਿਹੜੀ ਪੰਥ ਦੀ ਜਿਸ ਧਰਮ ਦਾ ਉਹ ਜਿਹਦੇ ਚ ਪੈਦਾ ਹੋਇਆ ਆ, ਉਹਦੇ ਸਰਵਉੱਚ ਤਖਤ ਨੇ ਉਹਦੇ ਵਿਰੁੱਧ ਹੁਕਮ ਕੀਤਾ ਹੋਇਆ ਆ ਤੇ ਉਹਦੇ ਤੇ ਕੀ ਗੁਜ਼ਰਦੀ ਹੈ। ਮੈਂ ਨਹੀਂ ਕਹਿੰਦਾ ਕਿ ਅੱਜ ਵਾਕਿਆ ਹੀ ਉਹਨਾਂ ਦੇ ਉੱਤੇ ਜਿਹੜਾ Shri Akal Takht ਦੀ ਫਸੀਲ ਤੋਂ ਉਹਨਾਂ ਨੂੰ ਤਨਖਾਹੀਆ ਦਿੱਤਾ ਗਿਆ, ਉਹ ਉਸ ਗੱਲ ਤੇ ਮੈਂ ਕਿੰਤੂ ਪਰੰਤੂ ਨਹੀਂ ਕਰ ਰਿਹਾ, ਪਰ ਇਸ ਤੋਂ ਅਗਲੀ ਕਾਰਵਾਈ ਵੀ ਜਿਹੜੀ ਆ ਸਾਡੀ ਪੰਥਕ ਰਵਾਇਤਾਂ ਦੇ ਮੁਤਾਬਕ ਸਮੇਂ ਸਿਰ ਹੋਣੀ ਚਾਹੀਦੀ। ਇਹ ਕਿਉਂ ਲੇਟ ਕੀਤੀ ਜਾ ਰਹੀ ਹੈ? ਇਹ ਸਵਾਲ ਮੇਰੇ ਵਰਗੇ ਦੇ ਵਲਵਲੇ ਨੇ। ਤੇ ਮੈਂ ਤੇ ਇਹ ਵੀ ਕਿਹਾ, ਮੈਂ ਤੇ ਜਿਹੜਾ ਦੇਖੋ ਸਭ ਤੋਂ ਪਹਿਲੀ ਤੇ ਗੱਲ ਹੈ ਕਿ ਜਿਹੜੇ ਸਤਿਗੁਰੂ ਕਹਿੰਦੇ ਆ ਕਿ ਗਲਤੀ ਕਿਸੇ ਤੋਂ ਵੀ ਹੋ ਜਾਂਦੀ ਹੈ, ਹਾਂਜੀ, ਤੇ ਫਿਰ ਸਤਿਗੁਰੂ ਕਹਿੰਦੇ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਹਾਂਜੀ, ਤੇ ਉਹ ਜਿਹੜਾ ਉਹਦੀ ਸ਼ਰਨ ਆਉਂਦਾ ਆ, ਉਹਦਾ ਬੱਚਾ ਆ, ਬੱਚੇ ਕੋਲੋਂ ਗਲਤੀ ਹੋ ਸਕਦੀ ਆ, ਫਿਰ ਉਹਨੂੰ ਜਿਹੜਾ ਆ ਆਪਦੀ ਛਾਤੀ ਦੇ ਨਾਲ ਲਾਉਂਦਾ ਆ। ਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਤੇ ਉਹ ਵੀ ਕਰਤਾ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ, ਲੋਕਣ ਕੀ ਚਤਰਾਈ ਉਪਮਾ ਤੇ ਬਸੰਤਰ ਜਾਰ। ਮੈਂ ਅੱਜ ਸਾਰੀਆਂ ਜਿਹੜੀ ਲੋਕਾਂ ਦੀ ਉਸਤਤ, ਲੋਕਾਂ ਦੀਆਂ ਚਤਰਾਈਆਂ ਸਭ ਛੱਡ ਕੇ ਅੱਜ ਤੇਰੇ ਚਰਨਾਂ 'ਚ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ।
ਨਹੀਂ, ਮੈਂ Valtoha ਸਾਹਿਬ ਇਹ ਸਵਾਲ ਇਸ ਲਈ ਪੁੱਛਿਆ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੱਕ ਸੁਖਬੀਰ ਬਾਦਲ ਹੋਰਾਂ ਨੂੰ ਨਹੀਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਤੋਂ ਪਹਿਲਾਂ ਜਿੰਨੇ ਵੀ ਆਗੂ akal takht sahib ਤੇ ਗਏ, ਜਿੰਨਿਆਂ ਨੇ ਵੀ ਆਪਣੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ ਕਿਸੇ ਵੀ ਸੰਦਰਭ ਦੇ ਵਿੱਚ, ਹੁਣ akali dal ਵੱਲੋਂ ਲਗਾਤਾਰ ਇਹ ਕਿਹਾ ਜਾਂਦਾ ਰਿਹਾ ਕਿ ਇਹ ਇੱਕ ਦਬਾਅ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਥੇਦਾਰ ਸਾਹਿਬਾਨਾਂ ਤੇ ਕਿਸੇ ਵੀ ਤਰੀਕੇ ਨਾਲ, ਜਾਂ ਰਿਪਰੈਜ਼ੈਂਟੇਸ਼ਨ ਦੇ ਕੇ ਜਾਂ ਕਿਸੇ ਵੀ ਤਰੀਕੇ ਨਾਲ। ਤਾਂ ਮੈਂ ਇਹ ਤੁਹਾਨੂੰ ਪੁੱਛਣਾ ਚਾਹ ਰਿਹਾ ਸੀ ਕਿ ਕੀ ਤੁਸੀਂ ਸਮਝਦੇ ਹੋ ਕਿ ਕੋਈ ਐਸਾ ਦਬਾਅ ਹੈ ਕਿ ਜਾਣਬੁੱਝ ਕੇ ਡਿਲੇ ਕੀਤਾ ਜਾਵੇ, ਕੋਈ ਕੋਸ਼ਿਸ਼ਾਂ ਨੇ ਐਸੀਆਂ?
ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ।
ਜੀ।
ਇਹ ਤਖਤ ਆ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ, ਇੱਥੇ ਨਿਰਪੱਖਤਾ ਦੇ ਨਾਲ ਤੇ ਇਨਸਾਫ ਦੇ ਤਰਾਜੂ 'ਚ ਇਨਸਾਫ ਹੋਣਾ ਚਾਹੀਦਾ ਹੈ। ਨਾ ਕਿਸੇ ਦਾ ਦਬਾਅ ਮੰਨਣਾ ਚਾਹੀਦਾ ਤੇ ਨਾ ਕਿਸੇ ਦਾ ਪੱਖ ਲੈਣਾ ਚਾਹੀਦਾ ਹੈ। ਜਿਹਨੂੰ ਇਸ ਤਖਤ ਦੀ ਸੇਵਾ ਮਿਲੀ ਹੈ ਜਾਂ ਜਿਨ੍ਹਾਂ ਨੂੰ ਕੌਮ ਦੀ ਅਜਿਹੀ ਅਗਵਾਈ ਕਰਨ ਦਾ ਮੌਕਾ ਮਿਲਿਆ, ਇਹ ਉਹਨਾਂ ਦਾ ਫਰਜ਼ ਬਣਦਾ ਹੈ। ਮੈਂ ਉਹਨਾਂ ਦੇ ਫਰਜ਼ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਉਹਨਾਂ ਸ਼ਕਤੀਆਂ ਨੇ ਕੋਈ ਕਸਰ ਨਹੀਂ ਛੱਡੀ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰ ਲਓ, ਕਿਉਂਕਿ ਇੱਕ ਉਹ ਸ਼ਕਤੀਆਂ ਨੇ ਜਿਹੜੀਆਂ ਸਿੱਖਾਂ ਦੀ ਰਾਜਸੀ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਵੰਡਣੀਆਂ ਚਾਹੁੰਦੀਆਂ ਨੇ ਔਰ ਬਾਦਲ ਪਰਿਵਾਰ ਨੂੰ ਵਾਰ-ਵਾਰ ਵਾਰ-ਵਾਰ ਕਿਸੇ ਨਾ ਕਿਸੇ ਮਸਲੇ 'ਚ ਘੇਰ ਕੇ ਜਿਹੜਾ ਆ ਕਰਨਾ ਚਾਹੁੰਦੀਆਂ ਨੇ। ਉਹ ਚਲੋ ਉਹਨਾਂ ਦਾ ਏਜੰਡਾ ਹੈ, ਉਹਨਾਂ ਨੇ ਹਟਣਾ ਨਹੀਂਗਾ। ਪਰ ਹੁਣ ਇਹ ਆ ਕਿ ਇੱਥੋਂ ਤੱਕ ਗੱਲ ਚਲੇਗੀ ਹੋਵੇ ਕਿ ਇੱਕ ਸਿੱਖ ਜਿਹੜਾ ਸਮਰਪਣ ਭਾਵਨਾ ਦੇ ਨਾਲ ਆਪਦੀ ਝੋਲੀ ਅੱਡ ਕੇ ਬਿਨਾਂ ਕਿਸੇ ਦਲੀਲ ਤੋਂ, ਬਿਨਾਂ ਕਿਸੇ ਸਫਾਈ ਤੋਂ ਆਈ ਹੋਈ ਦਰਖਾਸਤ ਵਿੱਚ ਲਾਏ ਹੋਏ ਦੋਸ਼ਾਂ ਨੂੰ ਆਪਦੀ ਝੋਲੀ 'ਚ ਪਾ ਲੈਂਦਾ ਆ ਤੇ ਹੁਕਮ ਤੋਂ ਬਾਅਦ ਤੁਰਤ 15 ਦਿਨ ਦੀ ਥਾਂ ਤੇ 15 ਘੰਟਿਆਂ 'ਚ ਜਾ ਕੇ ਪੇਸ਼ ਹੋ ਜਾਂਦਾ ਆ, ਤੇ ਉਹਦੇ ਬਾਰੇ 1.5 ਮਹੀਨਾ ਬੀਤ ਜਾਵੇ ਤੇ ਅਗਲੀ ਕਾਰਵਾਈ ਨਾ ਕੀਤੀ ਜਾਵੇ, ਤੇ ਜਿਹਦਾ ਜੀਵਨ ਵੀ ਜਨਤਕ ਹੋਵੇ ਔਰ ਜਿਹਦੇ ਘਰ ਦੇ ਵਿੱਚ ਬੇਟੀ ਦੀ ਮੈਰਿਜ ਰੱਖੀ ਹੋਵੇ, ਸ਼ਾਦੀ ਰੱਖੀ ਹੋਵੇ, ਭਾਵੇਂ ਕਿ ਮੇਰੀ ਕਿਸੇ ਨਾਲ ਕੋਈ ਸਲਾਹ ਨਹੀਂ ਹੋਈ, ਕਿਸੇ ਨਾਲ ਕੋਈ ਚਰਚਾ ਨਹੀਂ ਹੋਈ। ਔਰ ਸਭ ਤੋਂ ਪਹਿਲੇ ਦਿਨ ਜਿਸ ਦਿਨ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਤੇ ਸਭ ਤੋਂ ਪਹਿਲਾਂ ਮੈਂ ਹੀ ਉਸ ਪਰੰਪਰਾ ਦਾ, ਉਸ ਮਰਿਆਦਾ ਦਾ, ਉਸ ਰਵਾਇਤ ਦਾ, ਉਸ ਫੈਸਲੇ ਦਾ ਜਿਹੜਾ ਆ ਇੱਕ ਸਿੱਖ ਹੋਣ ਦੇ ਨਾਤੇ ਉਹਦੇ ਉੱਤੇ ਜਿਹੜਾ ਕਿਹਾ ਸੀਗਾ ਕਿ ਜੋ ਹੁਕਮ ਆਇਆ ਆ ਉਸ ਹੁਕਮ ਨੂੰ ਮੈਂ ਮੰਨਦਾ ਆ, ਭਾਵੇਂ ਕਿ ਮੇਰਾ ਪ੍ਰਧਾਨ ਆ, ਪਰ ਉਹ ਕਿਉਂਕਿ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਆ, ਮੈਂ ਉਹਦੇ ਨਾਲ ਰਾਬਤਾ ਨਹੀਂ ਰੱਖਾਂਗਾ। ਹੁਣ ਜਿਹੜੀ ਆ ਕਿ ਤਨਖਾਹੀਆ ਦੇਤਾ, ਹਾਂਜੀ, ਤੇ ਜੇ virsa singh valtoha ਉਸ ਗੱਲ ਦੇ ਉੱਤੇ ਕਹਿ ਸਕਦਾ ਹੈ ਕਿ ਪਰੰਪਰਾ ਦੇ ਮੁਤਾਬਕ, ਰਵਾਇਤ ਦੇ ਮੁਤਾਬਕ, ਮਰਿਆਦਾ ਦੇ ਮੁਤਾਬਕ ਜੇ ਕਾਰਵਾਈ ਹੋਈ ਹੈ, ਤੇ virsa singh valtoha ਸਿਰ ਨਿਵਾ ਕੇ ਜਿਹੜਾ ਆਪਦੇ ਪ੍ਰਧਾਨ ਦੇ ਵੀ ਜਿਹੜਾ ਸਾਹਮਣੇ ਖੜਾ ਹੁੰਦਾ ਆ, ਤੇ ਅੱਜ ਜੇ ਪ੍ਰਧਾਨ ਦੇ ਨਾਲ ਕਿਸੇ ਨਾ ਕਿਸੇ ਤਰੀਕੇ 'ਚ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਜਿਹੜੀ ਉਹਦਾ ਇੱਕ ਸਿੱਖ ਹੋਣ ਦੇ ਨਾਤੇ ਭਾਵੇਂ ਕਿ ਉਹਨੂੰ ਕਟਹਿਰੇ 'ਚ ਖੜਾ ਕੀਤਾ, ਉਹਦਾ ਹੱਕ ਬਣਦਾ ਆ, ਉਹ ਨਾ ਦਿੱਤਾ ਜਾਵੇ ਤੇ ਉਹ ਵੀ ਬੇਇਨਸਾਫੀ ਹੈ।
ਸਾਡੇ ਨਾਲ ਚਰਨਜੀਤ ਬਰਾੜ ਸਾਹਿਬ ਵੀ ਜੁੜ ਗਏ ਨੇ। ਚਰਨਜੀਤ ਜੀ, ਤੁਸੀਂ ਗੱਲ ਸੁਣ ਲਈ ਹੋਣੀ ਹੈ virsa singh valtoha ਹੋਰਾਂ ਦੀ, ਮੈਂ ਰਿਪੀਟ ਨਹੀਂ ਕਰਦਾ। ਤੁਸੀਂ ਕਿਸ ਲਿਹਾਜ਼ ਨਾਲ ਦੇਖ ਰਹੇ ਹੋ, ਯਾਨੀ ਦੇਰੀ ਨੂੰ ਲੈ ਕੇ ਉਹ ਕਹਿ ਰਹੇ ਆ ਕਿ ਇਹ ਮੇਰਾ ਨਿੱਜੀ ਮੰਨਣਾ ਹੈ ਕਿ ਦੇਰੀ ਨਹੀਂ ਹੋਣੀ ਚਾਹੀਦੀ?
ਦੇਖੋ, ਮੈਂ ਤਾਂ ਇੱਕ ਬੇਨਤੀ ਕਰਾਂ ਕਿ Shri Akal Takht sahib ਦੇ ਮੁੱਦੇ ਤੇ ਸਾਨੂੰ ਕਿਸੇ ਨੂੰ ਵੀ ਟੀਕਾ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਹੈ, ਪਹਿਲਾਂ ਵੀ ਨਹੀਂ ਕੀਤੀ। ਅੱਜ ਵੀ ਸਰਦਾਰ ਵਿਰਸਾ ਸਿੰਘ ਨੂੰ ਜੇ ਇੱਕ ਮਹੀਨਾ 2-3 ਦਿਨ ਬਾਅਦ, ਮੇਰੇ ਬੜੇ ਸਤਿਕਾਰਯੋਗ ਨੇ, ਮੇਰੇ ਵੱਡੇ ਭਾਈਆਂ ਵਾਂਗ ਨੇ, ਇਹ ਐਨੀ ਮਤਲਬ ਇਹ ਗੱਲ ਲਿਖਣੀ ਕਿਉਂ ਪਈ, ਕਿਉਂ ਲਿਖ ਰਹੇ ਨੇ, ਇਹਦਾ ਗੱਲ ਦਾ ਜਵਾਬ ਇਹੀ ਦੇ ਸਕਦੇ ਆ। ਪਰ ਮੈਂ ਸਮਝਦਾ ਕਿ Shri Akal Takht sahib ਦੇ ਕੋਲ ਜਿਹੜਾ ਮਸਲਾ ਹੈ ਉਹਨੂੰ ਜ਼ਰੂਰ ਜਿਹੜਾ ਹੈਗਾ ਅਸੀਂ ਵੇਟ ਹੀ ਕਰ ਸਕਦੇ ਹਾਂ, ਵਾਚ ਹੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲੇ ਨਾ ਕੋਈ ਚਾਰਾ ਹੈ ਤੇ ਨਾ ਸਾਨੂੰ ਇਹੋ ਜਿਹੀ ਕੋਈ ਟੀਕਾ ਟਿੱਪਣੀ ਕਰਨੀ ਚਾਹੀਦੀ ਹੈ। ਪਰ ਜੇ ਦੂਜੇ ਪਾਸੇ ਦੇਖੋ ਤਾਂ ਗੱਲ 2012 ਦੀ ਹੈ ਜਦੋਂ ਪੁਸ਼ਾਕ ਵਾਲਾ ਕੇਸ ਵਾਪਸ ਕਰਵਾਇਆ। ਫਿਰ ਗੱਲ 2014 ਦੀ ਹੈ ਜਦੋਂ ਕੇਸ ਮਨਜ਼ੂਰ ਕਰਵਾਇਆ ਮਾਨਯੋਗ ਜੱਜ ਸਾਹਿਬ ਦੇ ਮਿਸਿਸ ਸਾਹਿਬਾ ਨੂੰ, ਕਿੱਥੇ ਰਖਾਇਆ ਕਿੱਥੇ ਨਹੀਂ ਰਖਾਇਆ, ਸਾਰਾ ਕੁਝ ਪਬਲਿਕ ਡੋਮੇਨ 'ਚ ਹੈ। ਫਿਰ 2017 15 ਦੀ ਹੈ ਜਦੋਂ ਮਾਫੀ ਹੋਈ, ਫਿਰ 2017 ਦੀ ਹੈ ਜਦੋਂ ਵੋਟਾਂ ਦੀ ਜਿਹੜਾ ਲੈਣ ਦੇਣ ਹੋਇਆ। ਇਸ ਕਰਕੇ ਗੱਲਾਂ ਪੁਰਾਣੀਆਂ ਤੇ ਲੰਮੀਆਂ ਤੇ ਵੱਡੀਆਂ ਹੈ, ਸਾਨੂੰ ਕੋਈ ਟੀਕਾ ਟਿੱਪਣੀ ਕਰਨ ਦਾ ਅਧਿਕਾਰ ਨਹੀਂ ਹੈ। ਪਰ ਮੈਂ ਸਮਝਦਾ ਕਿ ਉਹ ਵੀ 2012 ਤੋਂ ਸਿਲਸਿਲਾ ਸ਼ੁਰੂ ਹੋ ਕੇ 12 ਸਾਲ ਹੋ ਗਏ, ਤੇ 12 ਸਾਲਾਂ ਬਾਅਦ ਜੇ ਇਹੋ ਜਿਹਾ ਹਾਲਾਤ ਬਣੇ ਹੈ ਕਿ Shri Akal Takht sahib ਤੇ ਸਭ ਕੁਝ ਮੰਨਣਾ ਪਿਆ, ਝੋਲੀ ਪਾਉਣਾ ਪਿਆ, ਤੇ ਮੇਰਾ ਖਿਆਲ ਹੈ ਕਾਹਲੀ ਕਰਨ ਦੀ ਬਜਾਏ ਸਾਨੂੰ ਵੇਟ ਕਰਨੀ ਚਾਹੀਦੀ ਹੈ। ਮੈਂ ਤਾਂ ਇਹੀ ਬੇਨਤੀ ਕਰੂੰਗਾ। ਬਾਕੀ ਜੋ ਜਥੇਦਾਰ ਸਾਹਿਬ ਦਾ ਹੁਕਮ ਹੈ, ਜੋ ਉਹਨਾਂ ਦਾ ਆਦੇਸ਼ ਹੋਊਗਾ, ਉਹ ਮੇਰਾ ਖਿਆਲ ਸਾਰਿਆਂ ਨੇ ਪਹਿਲਾਂ ਵੀ ਮੰਨਿਆ ਔਰ ਅੱਗੇ ਵੀ ਮੰਨਣਗੇ। ਬਾਕੀ ਕਿਉਂ ਪੋਸਟ ਲਿਖੀ ਹੈ, ਕਿਸ ਗੱਲ ਤੇ ਕਾਹਲੀ ਕੀਤੀ ਜਾ ਰਹੀ ਹੈ ਜਾਂ ਕਿਸ ਗੱਲ ਲਈ ਦੇਰੀ ਦੇ ਉੱਤੇ ਕੋਈ ਚਿੰਤਾ ਪ੍ਰਗਟਾਈ ਜਾ ਰਹੀ ਹੈ, ਤਾਂ ਸਰਦਾਰ ਵਿਰਸਾ ਸਿੰਘ ਹੋਰੀ ਆਪ ਹੀ ਖੁਦ ਦੱਸ ਸਕਦੇ ਆ। ਮੈਂ ਇਹਨਾਂ ਦੀ ਗੱਲ ਤੇ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ।
ਵਲਟੋਹਾ ਸਾਹਿਬ।
ਦੇਖੋ ਬਰਾੜ ਸਾਹਿਬ, ਮੈਂ ਤਾਂ ਪਹਿਲੋਂ ਕਿਹਾ ਹੈ ਕਿ ਜੋ ਕੁਝ ਵੀ ਮਸਲਾ ਤੇ ਕਿਸੇ ਦੇ ਵੀ ਮੁਤਲਕ ਹੋਵੇ, ਜਿਹੜਾ Shri Akal Takht sahib ਦੇ ਵਿਚਾਰ ਅਧੀਨ ਆ, ਉਹ ਸਿੰਘ ਸਾਹਿਬਾਨ ਨੇ ਲੈਣਾ। ਉਹਦੇ ਜਿਹੜਾ ਕਟਹਿਰੇ 'ਚ ਖੜਾ ਕੀਤਾ, ਉਹਦੇ ਉੱਤੇ ਕੀ ਦੋਸ਼ ਨੇ, ਉਹ ਜਿਹੜਾ ਆ ਉਹ ਸਿੰਘ ਸਾਹਿਬਾਨ ਨੇ ਵਿਚਾਰਨਾ ਹੈ। ਔਰ ਉਹਨਾਂ ਨੇ ਵਿਚਾਰਨ ਤੋਂ ਬਾਅਦ ਬਕਾਇਦਾ ਜਿਹੜਾ ਆ ਤਨਖਾਹੀਆ ਕਰਾਰ ਦੇ ਦਿੱਤਾ ਕਿ ਤੁਹਾਡੇ ਕੋਲੋਂ ਆ ਅਵਗਿਆਵਾਂ ਹੋਈਆਂ ਨੇ ਪੰਥਕ ਮਰਿਆਦਾ ਨੂੰ ਲੈ ਕੇ ਜਾਂ ਜਿਹੜਾ ਆ ਰਾਜਨੀਤਿਕ ਧਰਮ ਨਿਭਾਉਂਦਿਆਂ ਹੋਇਆਂ। ਤੇ ਜੇ ਹੁਣ ਉਹ ਅਵਗਿਆਵਾਂ ਦੇ ਵਿੱਚ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਤੇ ਨਾਲ ਹੁਕਮ ਕੀਤਾ ਕਿ 15 ਦਿਨਾਂ ਦੇ ਵਿੱਚ ਆਣ ਕੇ ਆਪਦਾ ਸਪਸ਼ਟੀਕਰਨ ਦੇ ਕੇ ਪੇਸ਼ ਹੋਵੋ। ਹਾਂਜੀ, ਤੇ 15 ਘੰਟਿਆਂ 'ਚ ਜਾ ਕੇ ਬਤੌਰ ਇੱਕ ਸਿੱਖ ਪੇਸ਼ ਹੋ ਜਾਂਦੇ ਨੇ। ਤੇ ਮੈਂ ਨਹੀਂ ਸਮਝਦਾ ਕਿ ਜਦੋਂ ਇੱਕ ਸਿੱਖ ਨੇ ਝੋਲੀ ਅੱਡ ਕੇ ਆਪਦੇ ਇਹ ਗਲਤੀਆਂ ਨੂੰ ਝੋਲੀ 'ਚ ਪਾ ਲਿਆ ਹੋਵੇ, ਮੈਂ ਵੀ ਕਿਉਂਕਿ ਇਹਦੇ ਉੱਤੇ ਜਵਾਬ ਮੈਂ ਵੀ ਬੜੇ ਦੇ ਸਕਦਾ ਹਾਂ, ਮੇਰੇ ਕੋਲੇ ਬੜਾ ਲੌਜਿਕ ਹੈ, ਸੱਚਾਈ ਨੂੰ ਮੈਂ ਵੀ ਸਮਝਦਾ ਹਾਂ, ਤੇ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਜਦੋਂ ਕਿ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਨਾ ਕੋਈ ਦਲੀਲ ਦਿੱਤੀ ਹੈ, ਨਾ ਕੋਈ ਸਫਾਈ ਦਿੱਤੀ ਹੈ, ਆਈ ਹੋਈ ਦਰਖਾਸਤ ਨੂੰ ਅਕਾਲ ਤਖਤ ਤੋਂ ਆਏ ਹੋਏ ਪਰਵਾਨੇ ਨੂੰ ਹੁਕਮ ਮੰਨ ਕੇ ਆਪਦੀ ਝੋਲੀ 'ਚ ਪਵਾ ਕੇ ਤੇ ਫਿਰ ਜਾ ਕੇ ਇਹ ਜਿਹੜਾ Shri Akal Takht sahib ਨੂੰ ਸਮਰਪਿਤ ਹੁੰਦਿਆਂ ਹੋਇਆਂ, ਜਿਹੜਾ ਕਿ ਸਿੱਖ ਦਾ ਫਰਜ਼ ਬਣਦਾ ਹੈ, ਤੇ ਕਿਹਾ ਕਿ ਮੈਨੂੰ ਕਬੂਲ ਹੈ ਜੀ ਜੋ ਤੁਸੀਂ ਹੁਕਮ ਕਰੋ। ਤੇ ਫਿਰ ਉਸ ਤੋਂ ਬਾਅਦ ਤੇ ਹੁਕਮ ਸੁਣਾਉਣਾ ਨਾ, ਜਿਹੜਾ ਵੀ ਉਹਨਾਂ ਨੂੰ ਸਜ਼ਾ ਲਾਉਣੀ ਆ, ਜੋ ਧਾਰਮਿਕ ਮਰਿਆਦਾ ਆ, ਧਾਰਮਿਕ ਰਵਾਇਤਾਂ ਨੇ, ਸਾਡੀਆਂ ਪਰੰਪਰਾਵਾਂ ਨੇ, ਜੋ ਸਖਤ ਤੋਂ ਸਖਤ ਆ, ਜੋ ਤੁਸੀਂ ਮਹਿਸੂਸ ਕਰਦੇ ਜੇ ਕਿ ਸਿੱਖ ਪਰੰਪਰਾਵਾਂ ਦੇ ਮੁਤਾਬਕ ਆ, ਦਿਓ। ਹਾਂਜੀ, ਇੱਕ ਸਿੱਖ ਦੇ ਘਰੇ ਬੇਟੀ ਦੀ ਸ਼ਾਦੀ ਰੱਖੀ ਹੋਈ ਹੈ, ਤੁਸੀਂ ਉਹਨੂੰ ਤਨਖਾਹੀਆ ਕਰਾਰ ਦੇ ਕੇ ਉਹਨੂੰ ਮਗਰਲੇ ਕਮਰੇ 'ਚ ਬੰਦ ਕੀਤਾ ਹੋਇਆ। ਹਾਂਜੀ, ਤੇ ਦੱਸੋ, ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਇਹ ਗੱਲ ਕਰ ਰਿਹਾ, ਮੈਂ ਕੋਈ ਸਿੰਘ ਸਾਹਿਬਾਨ ਦੇ ਉੱਤੇ ਸਵਾਲ ਨਹੀਂ ਉਠਾ ਰਿਹਾ, ਨਾ ਮੇਰਾ ਉਠਾਉਣਾ ਬਣਦਾ ਤੇ ਨਾ ਮੈਂ ਉਠਾ ਹੀ ਸਕਦਾ ਹਾਂ। ਹਾਂ, ਜੇ ਕੋਈ ਸਿੰਘ ਸਾਹਿਬਾਨ ਵੀ ਜਿੱਥੇ ਕਿਤੇ ਗਲਤੀ ਕਰੂ, ਉੱਥੇ virsa singh valtoha ਨੂੰ ਪੂਰਾ ਹੱਕ ਹੈ ਕਿ ਨਹੀਂ, ਇਹ ਪਰੰਪਰਾਵਾਂ ਤੋਂ ਬਾਹਰ ਜਾ ਰਹੇ ਨੇ, ਰਵਾਇਤਾਂ ਤੋਂ ਬਾਹਰ ਜਾ ਰਹੇ ਨੇ, ਮਰਿਆਦਾ ਤੋਂ ਬਾਹਰ ਜਾ ਰਹੇ ਨੇ, ਉਹਨੂੰ ਮੈਂ ਉਠਾਉਂਦਾ ਰਿਹਾ, ਉਠਾਈ ਹੈ, ਹਾਰ ਕੇ ਉਠਾਈ ਸੀਗੀ।
ਤੁਸੀਂ ਹਾਂਜੀ, ਤੁਸੀਂ ਜਥੇਦਾਰ ਸਾਹਿਬ ਨੂੰ ਮਿਲੋਗੇ ਇਸ ਬਾਬਤ, ਮਿਲ ਕੇ ਅਪੀਲ ਕਰੋਗੇ?
ਨਹੀਂ, ਦੇਖੋ, ਜਥੇਦਾਰ ਗਿਆਨੀ ਰਘਬੀਰ ਸਿੰਘ ਬੜੇ ਸੂਝਵਾਨ ਨੇ, ਮੈਂ ਮਿਲ ਕੇ ਤੇ ਕਾਹਦੀ ਬੇਨਤੀ ਕਰਨੀ, ਮੈਂ ਤਾਂ ਆਪਦੇ ਵਲਵਲੇ ਜਿਹੜੇ ਆਪਦੀਆਂ ਭਾਵਨਾਵਾਂ ਨੇ ਉਹ ਸਾਂਝੀਆਂ ਕੀਤੀਆਂ ਆ, ਤੇ ਮੇਰਾ ਖਿਆਲ ਉਹਨਾਂ ਤੱਕ ਪਹੁੰਚ ਜਾਣੀ ਹੈ। ਜੇ ਮੈਂ ਚਿੱਟਾ ਜਾ ਕੇ ਮਿਲੂੰਗਾ ਤਾਂ ਪਤਾ ਨਹੀਂ ਅਗਲੇ ਕਹਿਣਗੇ ਕਿ ਪਤਾ ਨਹੀਂ ਕਿਉਂ ਵਿਰਸਾ ਸਿੰਘ ਕਰਨਾ ਚਾਹੁੰਦਾ ਹੈ। ਨਾ ਮੈਨੂੰ ਕਿਸੇ ਨੇ ਆਖਿਆ ਹੈ, ਨਾ ਮੈਂ ਕਿਸੇ ਨਾਲ ਸਲਾਹ ਕੀਤੀ ਹੈ, ਤੇ ਨਾ ਮੇਰੇ ਨਾਲ ਇਸ ਮਸਲੇ ਤੇ ਕਿਸੇ ਦਾ ਲਾਗਾ ਦੇਗਾ। ਮੇਰੇ ਵਲਵਲੇ ਆ, ਇੱਕ ਸਿੱਖ ਦੇ ਵਲਵਲੇ, ਉਸ ਸਿੱਖ ਦੇ ਜਿਹਨੇ ਜਿਸ ਦਿਨ ਸੁਖਬੀਰ ਸਿੰਘ ਬਾਦਲ ਨੂੰ Shri Akal Takht sahib ਦੀ ਸੀਲ ਤੋਂ ਤਨਖਾਹੀਆ ਕਰਾਰ ਦਿੱਤਾ ਸੀ, ਤੇ ਸਭ ਤੋਂ ਪਹਿਲਾਂ virsa singh valtoha ਨੇ ਕਿਹਾ ਸੀ ਕਿ ਭਾਵੇਂ ਮੇਰਾ ਪ੍ਰਧਾਨ ਹੈ, ਪਰ ਅੱਜ Shri Akal Takht sahib ਤੋਂ ਤਨਖਾਹੀਆ ਕਰਾਰ ਦਿੱਤਾ ਤੇ ਮੈਂ ਉਹਦੇ ਨਾਲ ਓਨਾ ਚਿਰ ਕੋਈ ਸਾਂਝ ਨਹੀਂ ਰੱਖਾਂਗਾ ਜਿੰਨਾ ਚਿਰ ਉਹ ਤਨਖਾਹੀਆ ਆਪਦੀ ਪ੍ਰਕਿਰਿਆ ਦੇ ਵਿੱਚੋਂ ਮੁਕੰਮਲ ਹੋ ਕੇ ਬਾਹਰ ਨਹੀਂ ਆਉਂਦੇ।
ਠੀਕ ਹੈ।